ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਧਰਮਿੰਦਰ ਦੇ ਦੇਹਾਂਤ ਤੋਂ ਬਾਅਦ ਆ ਪੂਰਾ ਪਿੰਡ ਪੰਜਾਬ ਦਾ ਡੁੱਬਿਆ ਸੋਗ ਦੇ ਵਿੱਚ। ਜੀ ਹਾਂ, ਬਾਲੀਵੁੱਡ ਅਦਾਕਾਰ ਧਰਮਿੰਦਰ ਦਿਓਲ ਦੇ ਦੇਹਾਂਤ ਨੇ ਉਹਨਾਂ ਦੇ ਜੱਦੀ ਪਿੰਡ ਸਾਹਨੇਵਾਲ 'ਚ ਸੋਗ ਲਹਿਰ ਫੈਲਾ ਦਿੱਤੀ ਹੈ। ਪਿੰਡ ਵਾਸੀਆਂ ਨੇ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ। ਪਿੰਡ ਦੇ ਵਸਨੀਕ ਵਰਿੰਦਰਪਾਲ ਸਿੰਘ ਸਹਿਜਪਾਲ ਨੇ ਦੱਸਿਆ ਕਿ ਧਰਮਿੰਦਰ ਦਿਓਲ ਦਾ ਸਾਹਨੇਵਾਲ ਦੇ ਵਿੱਚ ਉਹਨਾਂ ਦੇ ਨਾਲ ਡੂੰਘਾ ਪਿਆਰ ਸੀ। ਉਹਨਾਂ ਦੱਸਿਆ ਕਿ ਧਰਮਿੰਦਰ ਦੇ ਕਾਰਨ ਸਾਹਨੇਵਾਲ ਦੀ ਨਾਮ ਤੇ ਮਹਿਮਾ ਹੋਈ, ਜਿਸ ਕਾਰਨ ਉਹਨਾਂ ਦੀ ਮੌਤ ਤੋਂ ਪੂਰਾ ਪਿੰਡ ਦੁਖੀ ਹੈ। ਕੀ ਕੁਝ ਕਹਿ ਰਹੇ ਨੇ ਹੋਰ ਉਹਨਾਂ ਦੇ ਪਿੰਡ ਦੇ ਵਾਸੀ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਠੀਕ ਆ, ਜਦੋਂ ਜਿਸ ਸ਼ਹਿਰ ਦਾ ਵਸਿੰਦਾ ਹੋਵੇ ਬੰਦਾ, ਧਰਮਿੰਦਰ ਦਿਓਲ ਜੀ ਇੱਥੇ ਰਹੇ ਆ, ਉਹ ਅੱਜ ਆ ਦੁਨੀਆ ਚੋਂ ਅਲਵਿਦਾ ਹੋ ਗਿਆ। ਠੀਕ ਆ, ਉਹ ਜਿਨ੍ਹਾਂ ਦੇ ਨਾਲ ਸੰਬੰਧ ਆ, ਦੁੱਖ ਤਾਂ ਬਹੁਤ ਹੁੰਦਾ ਇਨਸਾਨ ਦੇ ਗਏ ਦਾ। ਇੱਕੋ ਇੱਕ ਕਿੱਡੇ ਅਦਾਕਾਰ ਬਣੇ ਆ, ਕਿੱਡੇ ਫਿਲਮ ਨਿਰਮਾਤਾ ਬਣੇ।
ਹੂੰ। ਇੱਥੇ ਕਹਿੰਦੇ ਸਕੂਲ ਚ ਪੜ੍ਹਦੇ ਸੀਗੇ, ਜਨਮ ਵੀ ਇੱਥੇ।
ਇਸੇ ਸਕੂਲ 'ਚ ਹੀ ਪੜ੍ਹਦੇ ਰਹੇ ਆ, ਇਸੇ ਸਕੂਲ 'ਚ ਹੀ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਰਹੇ ਆ।
ਹੂੰ।
ਇੱਥੋਂ ਫਿਰ ਉਹਨਾਂ ਨੇ ਜੀ ਮਲੇਰਕੋਟਲੇ ਨਾਲ ਵੀ ਸੰਬੰਧ ਹੁੰਦਾ। ਉਹ ਇਸ ਤਰ੍ਹਾਂ ਮਲੇਰਕੋਟਲੇ ਨਾਲ ਸੰਬੰਧ ਆ ਵੀ ਫਤਿਹਗੜ੍ਹ ਪੰਜ ਗਰਾਈਆਂ ਉਹਨਾਂ ਦੀ ਬਤੌਰ ਟਿਊਬਵੈੱਲ ਆਪਰੇਟਰ ਪੋਸਟਿੰਗ ਹੋਈ ਸੀ। ਉਸ ਤੋਂ ਬਾਅਦ ਉਹ ਫਿਲਮੀ ਦੁਨੀਆ 'ਚ ਜਾਂਦੇ। ਉਸ ਬਾਰੇ
ਲਾਸਟ ਲਾਸਟ ਟਾਈਮ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ?
ਸਾਢੇ ਦਸ ਗਿਆਰਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹ ਸਕੂਲ 'ਚ ਆਏ ਸੀਗੇ, ਇੱਕ ਘੰਟਾ ਇੱਥੇ ਰਹੇ ਸੀ। ਉਸ ਵਕਤ ਉਸ ਸਰਕਾਰ ਦੇ ਮੰਤਰੀ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਅਧੀਨ ਸੇਵਾਵਾਂ ਚੋਣ ਬੋਰਡ ਦੇ ਚੇਅਰਮੈਨ ਜਥੇਦਾਰ ਸੰਤਾ ਸਿੰਘ ਮੈਤਪੁਰੀ, ਮੈਂ ਬਤੌਰ ਉਹਨਾਂ ਨਾਲ ਪੀਏ ਕੰਮ ਕਰਦਾ ਸੀ ਉਸ ਟਾਈਮ। ਤੇ ਉਸ ਟਾਈਮ ਇੱਕ ਘੰਟਾ ਸਕੂਲ 'ਚ ਉਹਨਾਂ ਨੇ ਬਿਤਾਇਆ। ਸਾਡੇ ਸਾਬਕਾ ਡੀਐਸਪੀ ਦਵਿੰਦਰ ਸਿੰਘ ਸੰਧੂ ਉਦੋਂ ਬਤੌਰ ਉਹਨਾਂ ਦੇ ਇੱਥੇ ਸਿਕਿਉਰਿਟੀ ਚਾਰਜ ਨਾਲ ਰਹੇ ਆ। ਉਹ ਤੇ ਮੇਰੇ ਮਿਸੇਜ ਬਤੌਰ ਇੱਥੇ ਉਸ ਟਾਈਮ ਸੈਂਟਰ ਹੈਡ ਟੀਚਰ ਕੰਮ ਕਰ ਰਹੇ ਸੀ ਇਸ ਸਕੂਲ 'ਚ।
ਕਹਿੰਦੇ ਪਿੰਡ ਦੇ ਵਿੱਚ ਜਦੋਂ ਪਤਾ ਲੱਗਿਆ ਬਾਜ਼ਾਰ ਬੰਦ ਹੋਣੇ ਸ਼ੁਰੂ ਹੋ ਗਏ, ਅੱਖਾਂ 'ਚੋਂ ਹੰਝੂ ਆ ਗਏ।
ਬਿਲਕੁਲ, ਇਹ ਤਾਂ ਹੁੰਦਾ ਹੀ ਹੈ ਜੀ, ਜਦੋਂ ਕੋਈ ਜਿਹੜੇ ਬੰਦਾ ਬੰਦਾ ਇਹਦਾ ਪਹਿਲਾ ਰਿਹਾਇਸ਼ ਹੋਵੇ, ਉਹਦੀ ਕੋਈ ਡੈਥ ਹੋਵੇ, ਅਫਸੋਸ ਤਾਂ ਹੁੰਦਾ ਹੁੰਦਾ ਜਿਹੜੇ ਬੰਦੇ। ਇਸ ਕਰਕੇ ਬਾਜ਼ਾਰ ਤਾਂ ਬੰਦ ਹੋਣਾ ਹੀ ਸੀ। ਤੁਹਾਡੇ ਸਾਹਮਣੇ ਹੀ ਆਸੇ-ਪਾਸੇ ਦੁਕਾਨਾਂ ਬੰਦ ਆ ਗਈਆਂ।
ਕਾਫੀ ਸ਼ੌ- ਸੋਗ ਦੀ ਲਹਿਰ ਬਣ ਗਈ।
ਬਿਲਕੁਲ ਬਿਲਕੁਲ, ਜਿਹੜੇ ਬੰਦੇ ਨੇ ਜਿਵੇਂ ਜਿਵੇਂ ਪਤਾ ਲੱਗਦਾ ਉਸ ਉਸ ਤਰ੍ਹਾਂ ਬਿਲਕੁਲ ਸੋਗ ਦੀ ਲਹਿਰ।
ਪਤਾ ਹੀ ਕੀ ਨਾਮ ਆ?
ਊਸ਼ਾ ਰਾਣੀ ਜੀ।
ਕਿੱਥੇ ਰਹਿੰਦੇ ਹੋ?
ਧਰਮਿੰਦਰ ਘਰ ਦੇ ਸਾਹਮਣੇ ਜੀ।
ਹਾਂਜੀ, ਕਿਵੇਂ ਲੱਗ ਰਿਹਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਪਿੰਡ ਦੇ ਵਿੱਚ ਸੋਗ ਦੀ ਲਹਿਰ?
ਹਾਂਜੀ। बहुत दुख हो रहा है जी, बच्चे बच्चे ਦੀ आंख आंखों में आंसू है और अ, बाजार भी बंद हो रहा है।
ਹੂੰ।
हमें महसूस हो रहा है कि वो धर्मेंद्र भाजी हमें हमारे बीच नहीं रहे। हमें बहुत दुख लगा है।
ਅੱਛਾ, ਲਾਸਟ ਟਾਈਮ ਕਦੋਂ ਆਏ ਸੀਗੇ?
दो हज़ार चार में देखा था हमने धर्मेंद्र भाजी को।
ਕੀ ਲੱਗਦਾ ਪਿੰਡ ਦਾ ਨਾਮ ਕਾਫੀ ਰੋਸ਼ਨ ਕੀਤਾ, ਯਾਦਾਂ ਰਹਿ ਗਈਆਂ।
रोशन कर गए, हाँ जी, ज्यादा रह गई उनकी।
ਹੂੰ।
हाँ जी।
ਹੋਰ ਕੀ ਇੱਥੇ ਮਸ਼ਹੂਰ ਸੀਗਾ ਜਿਹਨੂੰ?
डेरा था, हाई स्कूल था, प्लेटफार्म था।
ਅੱਛਾ, ਕਹਿੰਦੇ ਉਹਨਾਂ ਦੇ ਪਿਤਾ ਜੀ ਵੀ ਇੱਥੇ ਹੀ ਟੀਚਰ ਰਹੇ?
हाँ जी, ये पास में ही स्कूल है उनकी।
ਅੱਛਾ, ਧਰਮਿੰਦਰ ਵੀ ਉੱਥੇ ਹੀ ਪੜ੍ਹਦੇ ਸੀਗੇ ਜੀ?
हाँ जी।
ਅੱਛਾ, ਤੇ ਕਹਿੰਦੇ ਵੀ ਉਹਨਾਂ ਦੇ ਬੱਚਿਆਂ ਦਾ ਵੀ ਜਨਮ ਹੋਇਆ ਇੱਥੇ?
सनी देओल का जन्म यहाँ पर है। हाँ जी।
ਤੇ ਕੀ ਲੱਗਦਾ, ਯਾਦਾਂ ਰਹਿ ਗਈਆਂ, ਨਾਮ ਰੋਸ਼ਨ ਕਾਫੀ ਕੀਤਾ।
रोशन कर गए। हाँ जी, हाँ जी, हाँ जी, नाम रोशन कर गए वो साहनेवाल का।
ਹੂੰ।
हाँ जी।
ਅੱਛਾ, ਕਿਵੇਂ ਦਾ ਮਹਿਸੂਸ ਹੋ ਰਿਹਾ ਉਹ ਗਾਉਂ ਦੇ ਵਿੱਚ?
हाँ जी।
ਗਾਉਂ ਦੇ ਵਿੱਚ ਕਹਿੰਦੇ
दुख की लहर, दुख की लहर छाई हुई है।
ਠੀਕ ਆ, ਜਦੋਂ ਜਿਸ ਅ, ਸ਼ਹਿਰ ਦਾ ਵਸਿੰਦਾ ਹੋਵੇ ਬੰਦਾ, ਧਰਮਿੰਦਰ ਦਿਓਲ ਜੀ ਇੱਥੇ ਰਹੇ ਆ, ਉਹ ਅੱਜ ਆ ਦੁਨੀਆ ਚੋਂ ਅਲਵਿਦਾ ਹੋ ਗਿਆ। ਠੀਕ ਆ, ਉਹ, ਜਿਨ੍ਹਾਂ ਦੇ ਨਾਲ ਸੰਬੰਧ ਆ, ਦੁੱਖ ਤਾਂ ਬਹੁਤ ਹੁੰਦਾ ਇਨਸਾਨ ਦੇ ਗਏ ਦਾ। ਇੱਕ ਉਹ ਇੱਕ ਕਿੱਡੇ ਅਦਾਕਾਰ ਬਣੇ ਆ, ਕਿੱਡੇ ਫਿਲਮ ਨਿਰਮਾਤਾ ਬਣੇ।
ਇੱਥੇ ਹੀ ਕਹਿੰਦੇ ਸਕੂਲ ਚ ਪੜ੍ਹਦੇ ਸੀਗੇ, ਜਨਮ ਵੀ
ਇਸੇ ਸਕੂਲ 'ਚ ਹੀ ਪੜ੍ਹਦੇ ਰਹੇ ਆ, ਇਸੇ ਸਕੂਲ 'ਚ ਹੀ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਰਹੇ ਆ। ਇੱਥੋਂ ਫਿਰ ਉਹਨਾਂ ਨੇ ਜੀ ਮਲੇਰਕੋਟਲੇ ਨਾਲ ਵੀ ਸੰਬੰਧ ਹੁੰਦਾ। ਉਹ ਇਸ ਤਰ੍ਹਾਂ ਮਲੇਰਕੋਟਲੇ ਨਾਲ ਸੰਬੰਧ ਆ ਵੀ ਫਤਿਹਗੜ੍ਹ ਪੰਜ ਗਰਾਈਆਂ ਉਹਨਾਂ ਦੀ ਬਤੌਰ ਟਿਊਬਵੈਲ ਆਪਰੇਟਰ ਪੋਸਟਿੰਗ ਹੋਈ ਸੀ। ਉਸ ਤੋਂ ਬਾਅਦ ਉਹ ਫਿਲਮੀ ਦੁਨੀਆ 'ਚ ਜਾਂਦੇ। ਉਸ ਬਾਰੇ
ਲਾਸਟ- ਲਾਸਟ ਟਾਈਮ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ?
ਸਾਢੇ ਦਸ ਗਿਆਰਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹ ਸਕੂਲ ਚ ਆਏ ਸੀਗੇ, ਇੱਕ ਘੰਟਾ ਇੱਥੇ ਰਹੇ ਸੀ। ਉਸ ਵਕਤ ਉਸ ਸਰਕਾਰ ਦੇ ਮੰਤਰੀ ਸਰਦਾਰ ਸਰਜੀਤ ਸਿੰਘ ਢਿੱਲੋਂ, ਅਧੀਨ ਸੇਵਾਵਾਂ ਚੋਣ ਬੋਰਡ ਦੇ ਚੇਅਰਮੈਨ ਜਥੇਦਾਰ ਸੰਤਾ ਸਿੰਘ ਮੈਤਪੁਰੀ, ਮੈਂ ਬਤੌਰ ਉਹਨਾਂ ਨਾਲ ਪੀਏ ਕੰਮ ਕਰਦਾ ਸੀ ਉਸ ਟਾਈਮ। ਤੇ ਉਸ ਟਾਈਮ ਇੱਕ ਘੰਟਾ ਸਕੂਲ ਚ ਉਹਨਾਂ ਨੇ ਬਿਤਾਇਆ। ਸਾਡੇ ਸਾਬਕਾ ਡੀਐਸਪੀ ਦਵਿੰਦਰ ਸਿੰਘ ਸੰਧੂ ਉਦੋਂ ਬਤੌਰ ਉਹਨਾਂ ਦੇ ਇੱਥੇ ਸਿਕਿਉਰਿਟੀ ਚਾਰਜ ਨਾਲ ਰਹੇ ਆ। ਉਹ ਤੇ ਮੇਰੇ ਮਿਸੇਜ ਬਤੌਰ ਇੱਥੇ ਉਸ ਟਾਈਮ ਸੈਂਟਰ ਹੈਡ ਟੀਚਰ ਕੰਮ ਕਰ ਰਹੇ ਸੀ ਇਸ ਸਕੂਲ 'ਚ।
ਕਹਿੰਦੇ ਪਿੰਡ ਦੇ ਵਿੱਚ ਜਦੋਂ ਪਤਾ ਲੱਗਿਆ ਬਾਜ਼ਾਰ ਬੰਦ ਹੋਣੇ ਸ਼ੁਰੂ ਹੋ ਗਿਆ, ਅੱਖਾਂ 'ਚੋਂ
ਬਿਲਕੁਲ, ਇਹ ਤਾਂ ਹੁੰਦਾ ਹੀ ਆ ਜੀ, ਜਦੋਂ ਕੋਈ ਜਿਹੜੇ ਬੰਦਾ ਬੰਦਾ ਇਹਦਾ ਪਹਿਲਾ ਰਿਹਾਇਸ਼ ਹੋਵੇ, ਉਹਦੀ ਕੋਈ ਡੈਥ ਹੋਵੇ, ਅਫਸੋਸ ਤਾਂ ਹੁੰਦਾ ਹੁੰਦਾ ਜਿਹੜੇ ਬੰਦੇ। ਇਸ ਕਰਕੇ ਬਾਜ਼ਾਰ ਤਾਂ ਬੰਦ ਹੋਣਾ ਹੀ ਸੀ। ਤੁਹਾਡੇ ਸਾਹਮਣੇ ਹੀ ਆਸੇ-ਪਾਸੇ ਦੁਕਾਨਾਂ ਬੰਦ ਆ ਗਈਆਂ।
ਕਾਫੀ ਸ਼ੌ- ਸੋਗ ਦੀ ਲਹਿਰ ਬਣ ਗਈ।
ਬਿਲਕੁਲ ਬਿਲਕੁਲ, ਜਿਹੜੇ ਬੰਦੇ ਨੇ ਜਿਵੇਂ ਜਿਵੇਂ ਪਤਾ ਲੱਗਦਾ ਉਸ ਉਸ ਤਰ੍ਹਾਂ ਬਿਲਕੁਲ ਸੋਗ ਦੀ ਲਹਿਰ।
ਪਤਾ ਹੀ ਕੀ ਨਾਮ ਆ?
उषा रानी जी।
ਕਿੱਥੇ ਰਹਿੰਦੇ ਹੋ?
ਧਰਮਿੰਦਰ ਘਰ ਦੇ ਸਾਹਮਣੇ ਜੀ।
ਹਾਂਜੀ।
ਹਾਂਜੀ।
ਕਿਵੇਂ ਲੱਗ ਰਿਹਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਪਿੰਡ ਦੇ ਵਿੱਚ?
बहुत दुख हो रहा है जी, बच्चे बच्चे ਦੀ आंख आंखों में आंसू है और अ, बाजार भी बंद हो रहा है। हमें महसूस हो रहा है कि वो धर्मेंद्र भाजी हमें हमारे बीच नहीं रहे। हमें बहुत दुख लगा है।
ਅੱਛਾ, ਲਾਸਟ ਟਾਈਮ ਕਦੋਂ ਆਏ ਸੀਗੇ?
दो हज़ार चार में देखा था हमने धर्मेंद्र भाजी।
ਕੀ ਲੱਗਦਾ, ਪਿੰਡ ਦਾ ਨਾਮ ਕਾਫੀ ਰੋਸ਼ਨ ਕੀਤਾ, ਯਾਦਾਂ ਰਹਿ ਗਈਆਂ।
रोशन कर गए। हाँ जी, ज्यादा रह गई उनकी। हाँ जी।
ਹੋਰ ਕੀ ਇੱਥੇ ਮਸ਼ਹੂਰ ਸੀਗਾ ਜਿਹਨੂੰ?
डेरा था, हाई स्कूल था, प्लेटफार्म था।
ਅੱਛਾ, ਕਹਿੰਦੇ ਉਹਨਾਂ ਦੇ ਪਿਤਾ ਜੀ ਵੀ ਇੱਥੇ ਹੀ ਟੀਚਰ ਰਹੇ?
हाँ जी, ये पास में ही स्कूल है उनकी।
ਅੱਛਾ, ਧਰਮਿੰਦਰ ਵੀ ਉੱਥੇ ਹੀ ਪੜ੍ਹਦੇ ਸੀਗੇ ਜੀ?
हाँ जी।
ਅੱਛਾ, ਤੇ ਕਹਿੰਦੇ ਵੀ ਉਹਨਾਂ ਦੇ ਬੱਚਿਆਂ ਦਾ ਵੀ ਜਨਮ ਹੋਇਆ ਇੱਥੇ?
सनी देओल का जन्म यहाँ पर है। हाँ जी।
ਤੇ ਕੀ ਲੱਗਦਾ, ਯਾਦਾਂ ਰਹਿ ਗਈਆਂ, ਨਾਮ ਰੋਸ਼ਨ ਕਾਫੀ ਕੀਤਾ।
रोशन कर गए। हाँ जी, हाँ जी, हाँ जी, नाम रोशन करके वो साहनेवाल का।
ਹੂੰ।
हाँ जी।
ਅੱਛਾ, ਕਿਵੇਂ ਦਾ ਮਹਿਸੂਸ ਹੋ ਰਿਹਾ ਉਹ ਗਾਉਂ ਦੇ ਵਿੱਚ?
हाँ जी।
ਗਾਉਂ ਦੇ ਵਿੱਚ ਕਹਿੰਦੇ ਸੋਗ ਦੀ ਲਹਿਰ।
दुख की लहर, दुख की लहर छाई हुई है।
ਠੀਕ ਆ, ਜਦੋਂ ਜਿਸ ਅ, ਸ਼ਹਿਰ ਦਾ ਵਸਿੰਦਾ ਹੋਵੇ ਬੰਦਾ, ਧਰਮਿੰਦਰ ਦਿਓਲ ਜੀ ਇੱਥੇ ਰਹੇ ਆ, ਉਹ ਅੱਜ ਆ ਦੁਨੀਆ ਚੋਂ ਅਲਵਿਦਾ ਹੋ ਗਿਆ। ਠੀਕ ਆ, ਉਹ, ਜਿਨ੍ਹਾਂ ਦੇ ਨਾਲ ਸੰਬੰਧ ਆ, ਦੁੱਖ ਤਾਂ ਬਹੁਤ ਹੁੰਦਾ ਇਨਸਾਨ ਦੇ ਗਏ ਦਾ। ਇੱਕ ਉਹ ਇੱਕ ਕਿੱਡੇ ਅਦਾਕਾਰ ਬਣੇ ਆ, ਕਿੱਡੇ ਫਿਲਮ ਨਿਰਮਾਤਾ ਬਣੇ।
ਹੂੰ। ਇੱਥੇ ਹੀ ਕਹਿੰਦੇ ਸਕੂਲ ਚ ਪੜ੍ਹਦੇ ਸੀਗੇ, ਜਨਮ ਵੀ ਇੱਥੇ।
ਇਸੇ ਸਕੂਲ 'ਚ ਹੀ ਪੜ੍ਹਦੇ ਰਹੇ ਆ, ਇਸੇ ਸਕੂਲ 'ਚ ਹੀ ਉਹਨਾਂ ਦੇ ਫਾਦਰ ਸਾਹਿਬ ਪੜ੍ਹਾਉਂਦੇ ਰਹੇ ਆ। ਇੱਥੋਂ ਫਿਰ ਉਹਨਾਂ ਨੇ ਜ- ਮਲੇਰਕੋਟਲੇ ਨਾਲ ਵੀ ਸੰਬੰਧ ਹੁੰਦਾ। ਉਹ ਇਸ ਤਰ੍ਹਾਂ ਮਲੇਰਕੋਟਲੇ ਨਾਲ ਸੰਬੰਧ ਆ ਵੀ ਫਤਿਹਗੜ੍ਹ ਪੰਜ ਗਰਾਈਆਂ ਉਹਨਾਂ ਦੀ ਬਤੌਰ ਟਿਊਬਵੈੱਲ ਆਪਰੇਟਰ ਪੋਸਟਿੰਗ ਹੋਈ ਸੀ। ਉਸ ਤੋਂ ਬਾਅਦ ਉਹ ਫਿਲਮੀ ਦੁਨੀਆ 'ਚ ਜਾਂਦੇ। ਉਸ ਬਾਰੇ
ਲਾਸਟ ਲਾਸਟ ਟਾਈਮ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ?
ਸਾਢੇ ਦਸ ਗਿਆਰਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹ ਸਕੂਲ 'ਚ ਆਏ ਸੀਗੇ, ਇੱਕ ਘੰਟਾ ਇੱਥੇ ਰਹੇ ਸੀ। ਉਸ ਵਕਤ ਉਸ ਸਰਕਾਰ ਦੇ ਮੰਤਰੀ ਸਰਦਾਰ ਸਰਜੀਤ ਸਿੰਘ ਢਿੱਲੋਂ, ਅਧੀਨ ਸੇਵਾਵਾਂ ਚੋਣ ਬੋਰਡ ਦੇ ਚੇਅਰਮੈਨ ਜਥੇਦਾਰ ਸੰਤਾ ਸਿੰਘ ਮੈਤਪੁਰੀ, ਮੈਂ ਬਤੌਰ ਉਹਨਾਂ ਨਾਲ ਪੀਏ ਕੰਮ ਕਰਦਾ ਸੀ ਉਸ ਟਾਈਮ। ਤੇ ਉਸ ਟਾਈਮ ਇੱਕ ਘੰਟਾ ਸਕੂਲ 'ਚ ਉਹਨਾਂ ਨੇ ਬਿਤਾਇਆ। ਸਾਡੇ ਸਾਬਕਾ ਡੀਐਸਪੀ ਦਵਿੰਦਰ ਸਿੰਘ ਸੰਧੂ ਉਦੋਂ ਬਤੌਰ ਉਹਨਾਂ ਦੇ ਇੱਥੇ ਸਿਕਿਉਰਿਟੀ ਚਾਰਜ ਨਾਲ ਰਹੇ ਆ। ਉਹ ਤੇ ਮੇਰੇ ਮਿਸੇਜ ਬਤੌਰ ਇੱਥੇ ਉਸ ਟਾਈਮ ਸੈਂਟਰ ਹੈਡ ਟੀਚਰ ਕੰਮ ਕਰ ਰਹੇ ਸੀ ਇਸ ਸਕੂਲ 'ਚ।
ਕਹਿੰਦੇ ਪਿੰਡ ਦੇ ਵਿੱਚ ਜਦੋਂ ਪਤਾ ਲੱਗਿਆ ਬਾਜ਼ਾਰ ਬੰਦ ਹੋਣੇ ਸ਼ੁਰੂ ਹੋ ਗਏ, ਅੱਖਾਂ 'ਚੋਂ ਹੰਝੂ ਆ ਗਏ।
ਬਿਲਕੁਲ, ਇਹ ਤਾਂ ਹੁੰਦਾ ਹੀ ਹੈ ਜੀ, ਜਦੋਂ ਕੋਈ ਜਿਹੜੇ ਬੰਦਾ ਬੰਦਾ ਇਹਦਾ ਪਹਿਲਾ ਹੈਸ਼ ਹੋਵੇ, ਉਹਦੀ ਕੋਈ ਡੈਥ ਹੋਵੇ, ਅਫਸੋਸ ਤਾਂ ਹੁੰਦਾ ਹੁੰਦਾ ਜਿਹੜੇ ਬੰਦੇ। ਇਸ ਕਰਕੇ ਬਾਜ਼ਾਰ ਤਾਂ ਬੰਦ ਹੋਣਾ ਹੀ ਸੀ। ਤੁਹਾਡੇ ਸਾਹਮਣੇ ਹੀ ਆਸੇ-ਪਾਸੇ ਦੁਕਾਨਾਂ ਬੰਦ ਆ ਗਈਆਂ।
ਕਾਫੀ ਸ਼ੋ- ਸੋਗ ਦੀ ਲਹਿਰ ਬਣ ਗਈ ਪਿੰਡ।
ਬਿਲਕੁਲ ਬਿਲਕੁਲ, ਜਿਹੜੇ ਬੰਦੇ ਨੇ ਜਿਵੇਂ ਜਿਵੇਂ ਪਤਾ ਲੱਗਦਾ ਉਸ ਉਸ ਤਰ੍ਹਾਂ ਬਿਲਕੁਲ ਸੋਗ ਦੀ ਲਹਿਰ।
ਪਤਾ ਹੀ ਕੀ ਨਾਮ ਆ?
उषा रानी जी।
ਕਿੱਥੇ ਰਹਿੰਦੇ ਹੋ?
ਧਰਮਿੰਦਰ ਘਰ ਦੇ ਸਾਹਮਣੇ ਜੀ।
ਹਾਂਜੀ, ਕਿਵੇਂ ਲੱਗ ਰਿਹਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਪਿੰਡ ਦੇ ਵਿੱਚ ਸੋਗ ਦੀ ਲਹਿਰ?
हाँ जी। बहुत दुख हो रहा है जी, बच्चे बच्चे की आंख आंखों में आंसू है और अ, बाजार भी बंद हो रहा है।
ਹੂੰ।
हमें महसूस हो रहा है कि वो धर्मेंद्र भाजी हम हमारे बीच नहीं रहे। हमें बहुत दुख लगा है।
ਅੱਛਾ, ਲਾਸਟ ਟਾਈਮ ਕਦੋਂ ਆਏ ਸੀਗੇ?
दो हज़ार चार में देखा था हमने धर्मेंद्र भाजी को।
ਕੀ ਲੱਗਦਾ ਪਿੰਡ ਦਾ ਨਾਮ ਕਾਫੀ ਰੋਸ਼ਨ ਕੀਤਾ, ਯਾਦਾਂ ਰਹਿ ਗਈਆਂ।
रोशन कर गए, हाँ जी, ज़्यादा रह गई उनकी।
ਹੂੰ।
हाँ जी।
ਹੋਰ ਕੀ ਇੱਥੇ ਮਸ਼ਹੂਰ ਸੀਗਾ ਜੀ?
डेरा था, हाई स्कूल था, प्लेटफार्म था।
ਅੱਛਾ, ਕਹਿੰਦੇ ਉਹਨਾਂ ਦੇ ਪਿਤਾ ਜੀ ਵੀ ਇੱਥੇ ਹੀ ਟੀਚਰ ਰਹੇ, ਹੈਡ ਟੀਚਰ।
हाँ जी, ये पास में ही स्कूल है उनकी धर्मेंद्र।
ਹੂੰ। ਅੱਛਾ, ਧਰਮਿੰਦਰ ਵੀ ਉੱਥੇ ਹੀ ਪੜ੍ਹਦੇ ਸੀਗੇ ਜੀ?
हाँ जी।
ਅੱਛਾ, ਤੇ ਕਹਿੰਦੇ ਵੀ ਉਹਨਾਂ ਦੇ ਬੱਚਿਆਂ ਦਾ ਵੀ ਜਨਮ ਹੋਇਆ ਇੱਥੇ।
सनी देओल का जन्म यहाँ था। हाँ जी।
ਤੇ ਕੀ ਲੱਗਦਾ ਯਾਦਾਂ ਰਹਿ ਗਈਆਂ, ਨਾਮ ਰੋਸ਼ਨ ਕਾਫੀ ਕੀਤਾ।
रोशन कर गए, हाँ जी, हाँ जी, हाँ जी, नाम रोशन कर गए वो साहनेवाल का।
ਹੂੰ। ਹੂੰ।
हाँ जी।
ਅੱਛਾ, ਕਿਵੇਂ ਦਾ ਮਹਿਸੂਸ ਹੋ ਰਿਹਾ ਉਹ ਗਾਉਂ ਦੇ ਵਿੱਚ?
हाँ जी।
ਗਾਉਂ ਦੇ ਵਿੱਚ ਕਹਿੰਦੇ ਸੋਗ ਦੀ ਲਹਿਰ।
दुख की लहर, दुख की लहर छाई हुई है।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।